ਉਹ ਇੱਕ ਘਰ ਦੇ ਵਿੱਚ ਜੀ ਬੱਚੀ ਗਈ, ਉਹਦਾ ਵਿਆਹ ਹੋਇਆ, ਨੂੰਹ ਬਣ ਕੇ ਗਈ ਤੇ ਉਹ ਪਰਿਵਾਰ ਉਹਨੂੰ ਬਹੁਤ ਪਿਆਰ ਕਰੇ ਸਾਰਾ ਹੀ, ਬਹੁਤ ਚੰਗਾ ਪਰਿਵਾਰ ਸੀ। ਉਹਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਵੀ ਤੂੰ ਸਾਡੀ ਨੂੰਹ ਹੈ, ਧੀ ਬਣਾ ਕੇ ਰੱਖਿਆ। ਸਹੁਰਾ ਪਿਤਾ ਬਣ ਗਿਆ, ਸੱਸ ਮਾਂ ਬਣ ਗਈ ਤੇ ਨਣਦਾਂ ਬਹੁਤ ਪਿਆਰ ਕਰਦੀਆਂ, ਬੜੀ ਇੱਜ਼ਤ ਦੇ ਰਹੀਆਂ ਸੀ। ਨਵਾਂ ਨਵਾਂ ਵਿਆਹ ਹੋਇਆ, ਬੜਾ ਸਤਿਕਾਰ, ਬੜਾ ਪਿਆਰ ਮਿਲ ਰਿਹਾ। ਉਸੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ 10-12 ਸਾਲ ਦੀ, ਉਹ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਦੇਖੀ ਜਾ ਰਹੀ ਹੈ ਤੇ ਉਹਦੇ ਮਨ ਦੇ ਵਿੱਚ ਵੀ ਇੱਛਾ ਪੈਦਾ ਹੋ ਗਈ ਕਿ ਇੰਨਾ ਪਿਆਰ, ਇੰਨਾ ਸਤਿਕਾਰ ਇਹਨੂੰ ਪਤਾ ਨਹੀਂ ਕਿਉਂ ਦਿੰਦੇ ਆ, ਮੈਨੂੰ ਕਿਉਂ ਨਹੀਂ ਦਿੰਦੇ, ਮੈਨੂੰ ਵੀ ਮਿਲਣਾ ਚਾਹੀਦਾ। ਭੋਲੇਪਨ ਦੇ ਵਿੱਚ ਉਹਦੇ ਕੋਲ ਜਾ ਕੇ ਬੈਠ ਗਈ, ਕਹਿੰਦੀ ਕਿ ਤੁਹਾਨੂੰ ਸਾਰੇ ਇੰਨਾ ਪਿਆਰ ਦੇ ਰਹੇ ਨੇ, ਇੰਨਾ ਖਿਆਲ ਰੱਖਦੇ ਨੇ, ਇੰਨੀ ਇੱਜ਼ਤ ਤੁਹਾਡੀ ਹੋ ਰਹੀ ਹੈ, ਇਹ ਇੰਨਾ ਕੁਝ ਤੁਹਾਨੂੰ ਮਿਲ ਗਿਆ, ਮੈਨੂੰ ਕਿਉਂ ਨਹੀਂ ਮਿਲਿਆ? ਉਹ ਕਹਿੰਦੀ ਜਿਸ ਦਿਨ ਤੈਨੂੰ ਪਤੀ ਮਿਲ ਗਿਆ, ਤੈਨੂੰ ਵੀ ਮਿਲ ਜਾਏਗਾ। ਮੈਂ ਨਾ ਸੱਸ ਮੰਗੀ, ਨਾ ਸਹੁਰਾ ਮੰਗਿਆ, ਨਾ ਦੇਵਰ ਮੰਗੇ, ਨਾ ਜੇਠ, ਨਾ ਨਣਦਾਂ ਮੰਗੀਆਂ, ਮੰਗਿਆ ਸੀ ਸਿਰਫ ਪਤੀ, ਬਾਕੀ ਰਿਸ਼ਤੇ ਉੱਦਾਂ ਹੀ ਮਿਲ ਗਏ ਆ। ਪਤੀ ਮਿਲ ਜੇ ਤਾਂ ਬਾਕੀ ਰਿਸ਼ਤੇ ਆਪ ਹੀ ਮਿਲ ਜਾਂਦੇ ਆ। ਜਿਸ ਦਿਨ ਵਾਹਿਗੁਰੂ ਮਿਲ ਗਿਆ, ਬਾਕੀ ਸਾਰਾ ਕੁਝ ਆਪ ਹੀ ਮਿਲ ਜਾਣਾ। ਉਹ ਆਪਾਂ ਕਹਿੰਦੇ ਆ ਪਤੀ ਨਹੀਂ ਚਾਹੀਦਾ, ਬਾਕੀ ਉੱਦਾਂ ਹੀ ਮਿਲੀ ਜੇ। ਉਹ ਬਾਣੀ 'ਚ ਮਹਾਰਾਜ ਨੇ ਇਸ ਅਵਸਥਾ ਦਾ ਜ਼ਿਕਰ ਕੀਤਾ। ਭਗਤ ਜੀ ਕਹਿੰਦੇ, ਕੁਆਰ ਕੰਨਿਆ ਜੈਸੇ ਕਰਤ ਸਿੰਗਾਰਾ, ਕਿਉ ਰਲੀਆਂ ਮਾਨੈ ਬਾਝ ਭੁਤਾਰਾ। ਜਿੱਦਾਂ ਕੁਆਰੀ ਲੜਕੀ ਕਦੇ ਵੀ ਸੁਹਾਗਣ ਹੋਣ ਦਾ ਮਾਨ ਨਹੀਂ ਪਾ ਸਕਦੀ, ਉਹਨੂੰ ਸੁਹਾਗਣ ਬਣਨ ਵਾਸਤੇ ਵਿਆਹ ਕਰਾਉਣਾ ਹੀ ਪੈਣਾ, ਪੇਕਾ ਘਰ ਛੱਡ ਕੇ ਸਹੁਰੇ ਜਾਣਾ ਹੀ ਪੈਣਾ। ਸੋ ਇਸ ਤਰ੍ਹਾਂ ਹੀ ਆਪਾਂ ਚਾਹੁੰਦੇ ਤੇ ਹੈਗੇ ਆ ਕਿ ਆਪਾਂ ਨੂੰ ਵੀ ਉਹ ਆਨੰਦ ਬਣੇ, ਪਰ ਪੇਕਾ ਘਰ ਬਹੁਤ ਪਿਆਰਾ ਲੱਗ ਰਿਹਾ ਵਾਲਾ। ਮਾਇਆ ਦਾ ਘਰ ਛੱਡ ਕੇ ਉਸ ਵਾਹਿਗੁਰੂ ਦੇ ਘਰ ਜਾਣ ਨੂੰ ਅਜੇ ਓਨੀ ਪਰਬਲ ਇੱਛਾ ਹੀ ਨਹੀਂ, ਅਜੇ ਤਾਂ ਇਹ ਬੜਾ ਪਿਆਰਾ ਲੱਗਦਾ। ਇਹਨੂੰ ਬੈਰਾਗ ਕਹਿੰਦੇ ਆ ਵੀ ਜਦੋਂ ਇਹ ਤੋਂ ਨਿਰਾਸ਼ ਹੋ ਜਾਈਏ, ਫਿਰ ਉਹ ਦੁਨੀਆ ਦੇ ਦਰਵਾਜ਼ੇ ਖੁੱਲ੍ਹਦੇ ਆ ਤੇ ਫਿਰ ਬੰਦਾ ਫੈਸਲਾ ਕਰਦਾ ਕਿ ਮੈਂ ਹੁਣ ਤਿਆਰੀ ਕਰਾਂ ਜਾਣ ਦੀ। ਸਭਨਾ ਸਹੁਰੇ ਵੰਜਣਾ, ਸਭ ਮੁਖ ਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸੈ ਨਾਲ ਪਿਆਰ। ਉਹ ਬੱਚੇ ਨੇ ਆਪਾਂ ਨੂੰ ਟੌਪਿਕ ਦੇ ਦਿੱਤਾ ਤੇ ਥੋੜ੍ਹੀ ਜਿਹੀ ਵਿਚਾਰ ਕਰ ਲਈ ਹੈ।